ਭਾਰਤੀ ਰੇਲਵੇ ਰੋਜ਼ਾਨਾ ਕਰੋੜਾਂ ਯਾਤਰੀਆਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣ ਦਾ ਕੰਮ ਕਰਦੀ ਹੈ, ਜਿਸ ਦੇ ਲਈ ਰੇਲਵੇ ਦੇ ਵੱਲੋਂ ਰੋਜ਼ਾਨਾ ਕਰੀਬ ਤੇਰਾਂ ਹਜ਼ਾਰ ਚਾਰ ਸੌ ਬਵੰਜਾ ਟ੍ਰੇਨਾਂ ਚਲਾਈਆਂ ਜਾਂਦੀਆਂ ਨੇ, ਜਿਨ੍ਹਾਂ ਦੇ ਵਿੱਚ ਕੁਝ ਲਗਜ਼ਰੀ ਤੇ ਸੁਪਰ ਫਾਸਟ ਕੈਟਾਗਰੀ ਵਾਲੀਆਂ ਟ੍ਰੇਨਾਂ ਵੀ ਸ਼ਾਮਲ ਨੇ। ਪਰ ਇਹਨਾਂ ਹਜ਼ਾਰਾਂ ਟ੍ਰੇਨਾਂ ਦੇ ਵਿੱਚ ਸਿਰਫ ਇੱਕ ਅਜਿਹੀ ਟ੍ਰੇਨ ਹੈ ਜਿਸ ਦੇ ਵਿੱਚ ਯਾਤਰੀਆਂ ਦੇ ਲਈ ਬਿਲਕੁਲ ਮੁਫਤ ਨਾਸ਼ਤਾ, ਦੁਪਹਿਰ ਅਤੇ ਰਾਤ ਦਾ ਖਾਣਾ ਪਰੋਸਿਆ ਜਾਂਦਾ ਹੈ। ਦੇਸ਼ ਦੇ ਸ਼ਾਇਦ ਨੱਬੇ ਫੀਸਦੀ ਲੋਕਾਂ ਨੂੰ ਇਸ ਦੇ ਬਾਰੇ ਜਾਣਕਾਰੀ ਨਹੀਂ ਹੋਵੇਗੀ। ਸੋ ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ ਉਸ ਟ੍ਰੇਨ ਦਾ ਨਾਮ ਅਤੇ ਕਿਹੜੇ ਰੂਟ ਤੇ ਚੱਲਦੀ ਹੈ ਇਹ ਫ੍ਰੀ ਖਾਣਾ ਦੇਣ ਵਾਲੀ ਟ੍ਰੇਨ। ਭਾਰਤ ਦੇ ਵਿੱਚ ਟ੍ਰੇਨਾਂ ਵਿੱਚ ਖਾਣਾ ਖਾਣ ਦੇ ਲਈ ਤੁਹਾਨੂੰ ਟਿਕਟ ਦੇ ਨਾਲ ਹੀ ਉਸ ਦੀ ਪੇਮੈਂਟ ਵੀ ਕਰਨੀ ਪੈਂਦੀ ਹੈ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਤੁਹਾਨੂੰ ਅਲੱਗ ਤੋਂ ਖਾਣਾ ਖਰੀਦਣ ਦੇ ਲਈ ਪੈਸੇ ਦੇਣੇ ਪੈਣਗੇ। ਪਰ ਦੇਸ਼ ਦੇ ਵਿੱਚ ਇੱਕ ਅਜਿਹੀ ਟ੍ਰੇਨ ਹੈ ਜਿਸ ਦੇ ਵਿੱਚ ਨਾਸ਼ਤਾ, ਦੁਪਹਿਰ ਅਤੇ ਰਾਤ ਦਾ ਖਾਣਾ ਬਿਲਕੁਲ ਫ੍ਰੀ ਪਰੋਸਿਆ ਜਾਂਦਾ ਹੈ। ਜੀ ਹਾਂ, ਇਸ ਖਾਸ ਟ੍ਰੇਨ ਦਾ ਨਾਮ ਹੈ ਸੱਚਖੰਡ ਐਕਸਪ੍ਰੈਸ। ਇਸ ਟ੍ਰੇਨ ਦੇ ਵਿੱਚ ਜਨਰਲ ਤੋਂ ਲੈ ਕੇ ਏਸੀ ਡੱਬਿਆਂ ਤੱਕ ਯਾਤਰੀਆਂ ਨੂੰ ਮੁਫਤ ਖਾਣਾ ਖੁਆਇਆ ਜਾਂਦਾ ਹੈ। ਸੱਚਖੰਡ ਐਕਸਪ੍ਰੈਸ ਟ੍ਰੇਨ ਪੰਜਾਬ ਦੇ ਅੰਮ੍ਰਿਤਸਰ ਤੋਂ ਚੱਲ ਕੇ ਦੋ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੋਈ ਮਹਾਰਾਸ਼ਟਰ ਦੇ ਨਾਂਦੇੜ ਤੱਕ ਜਾਂਦੀ ਹੈ। ਇਹ ਟ੍ਰੇਨ ਸ਼੍ਰੀ ਹਰਿਮੰਦਰ ਸਾਹਿਬ ਅਤੇ ਨਾਂਦੇੜ ਦੇ ਗੁਰਦੁਆਰਾ ਸ਼੍ਰੀ ਹਜ਼ੂਰ ਸਾਹਿਬ ਨੂੰ ਜੋੜਦੀ ਹੈ। ਇਹ ਉਹ ਧਾਰਮਿਕ ਸਥਾਨ ਹੈ ਜਿੱਥੇ ਸਿੱਖਾਂ ਦੇ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦੇਹਾਂਤ ਹੋਇਆ ਸੀ। ਇਸ ਕਰਕੇ ਇਸ ਜਗ੍ਹਾ ਦੀ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਮਾਨਤਾ ਵੀ ਦੱਸੀ ਜਾਂਦੀ ਹੈ। ਸੱਚਖੰਡ ਐਕਸਪ੍ਰੈਸ ਟ੍ਰੇਨ ਅੰਮ੍ਰਿਤਸਰ ਤੋਂ ਨਾਂਦੇੜ ਤੱਕ ਜਾਂਦੇ ਸਮੇਂ ਉਨਤਾਲੀ ਸਟੇਸ਼ਨਾਂ ਤੇ ਠਹਿਰਾਅ ਕਰਦੀ ਹੈ। ਇਹ ਸਾਰੀ ਯਾਤਰਾ ਕਰੀਬ ਤੇਤੀ ਘੰਟੇ ਦੇ ਵਿੱਚ ਪੂਰੀ ਹੁੰਦੀ ਹੈ, ਜਿਸ ਦੌਰਾਨ ਭੋਪਾਲ, ਨਵੀਂ ਦਿੱਲੀ, ਪਰਭਣੀ, ਜਾਲਨਾ, ਔਰੰਗਾਬਾਦ ਅਤੇ ਮਰਾਠਵਾੜਾ ਸਟੇਸ਼ਨਾਂ ਤੇ ਮੁਫਤ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਹੈ। ਖਾਣੇ ਦਾ ਮੈਨਿਊ ਯਾਤਰਾ ਦੇ ਦੌਰਾਨ ਹੀ ਬਦਲਦਾ ਰਹਿੰਦਾ ਹੈ। ਟ੍ਰੇਨ ਦੇ ਵਿੱਚ ਦਿੱਤੇ ਜਾਣ ਵਾਲੇ ਖਾਣੇ ਦੇ ਵਿੱਚ ਯਾਤਰੀਆਂ ਨੂੰ ਦਾਲ, ਖਿਚੜੀ, ਆਲੂ ਗੋਭੀ ਦੀ ਸਬਜ਼ੀ, ਗਰਮਾ ਗਰਮ ਫੁਲਕੇ, ਛੋਲੇ ਦਾਲ ਅਤੇ ਕੜ੍ਹੀ ਚੌਲ ਪਰੋਸੇ ਜਾਂਦੇ ਨੇ। ਇਹ ਖਾਣਾ ਸ਼ੁੱਧ, ਸਾਤਵਿਕ ਅਤੇ ਸਿੱਖ ਪਰੰਪਰਾ ਦੇ ਅਨੁਸਾਰ ਤਿਆਰ ਕੀਤਾ ਹੁੰਦਾ ਹੈ, ਜਿਸ ਦਾ ਪੂਰਾ ਖਰਚਾ ਗੁਰਦੁਆਰਿਆਂ ਤੋਂ ਮਿਲਣ ਵਾਲੇ ਦਾਨ ਤੋਂ ਦਿੱਤਾ ਜਾਂਦਾ ਹੈ। ਇਸ ਦੌਰਾਨ ਲੰਗਰ ਛਕਣ ਲਈ ਯਾਤਰੀਆਂ ਨੂੰ ਆਪਣੇ ਬਰਤਨ ਲਿਆਉਣੇ ਪੈਂਦੇ ਨੇ, ਜਿਨ੍ਹਾਂ ਦੇ ਵਿੱਚ ਇਹ ਖਾਣਾ ਫ੍ਰੀ ਪਰੋਸਿਆ ਜਾਂਦਾ ਹੈ। ਦੱਸ ਦਈਏ ਕਿ ਸੱਚਖੰਡ ਐਕਸਪ੍ਰੈਸ ਦੇ ਵਿੱਚ ਮੁਫਤ ਭੋਜਨ ਦੀ ਸਹੂਲਤ ਪਿਛਲੇ ਉਨੱਤੀ ਸਾਲਾਂ ਤੋਂ ਚੱਲਦੀ ਆ ਰਹੀ ਹੈ। ਸੱਚਖੰਡ ਐਕਸਪ੍ਰੈਸ ਨਾ ਸਿਰਫ ਇੱਕ ਯਾਤਰਾ ਦਾ ਜ਼ਰੀਆ ਹੈ, ਬਲਕਿ ਇਹ ਇੱਕ ਧਾਰਮਿਕ ਅਤੇ ਅਧਿਆਤਮਿਕ ਅਨੁਭਵ ਵੀ ਪ੍ਰਦਾਨ ਕਰਦੀ ਹੈ। ਇਹ ਟ੍ਰੇਨ ਹਰ ਦਿਨ ਹਜ਼ਾਰਾਂ ਸ਼ਰਧਾਲੂਆਂ ਨੂੰ ਦੋਵੇਂ ਗੁਰਦੁਆਰਿਆਂ ਦੇ ਦਰਸ਼ਨ ਵੀ ਕਰਵਾਉਂਦੀ ਹੈ।
ਸੋ ਸੱਚਖੰਡ ਐਕਸਪ੍ਰੈਸ ਟ੍ਰੇਨ ਦੇ ਵਿੱਚ ਮੁਫਤ ਭੋਜਨ ਦੀ ਸੇਵਾ ਬਾਰੇ ਤੁਹਾਡਾ ਕੀ ਕਹਿਣਾ ਹੈ? ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਹੋਰ ਜਾਣਕਾਰੀਆਂ ਤੇ ਤਾਜ਼ਾ ਖਬਰਾਂ ਦੇ ਲਈ ਹਮੇਸ਼ਾ ਦੀ ਤਰ੍ਹਾਂ ਦੇਖਦੇ ਰਹੋ ਹਮਦਰਦ ਟੀਵੀ।